ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਆਪਣੇ ਕੋਲ ਇੱਕ ਟਰੈਕਟਰ ਸੀਗਾ ਜੀ ਬਾਈ Farmtrac 45, ਤੇ ਵੀਡੀਓ ਪਾਈ ਸੀ, ਬਹੁਤ ਚੱਲੀ ਵੀਡੀਓ ਉਹ, ਤੇ ਕਈ ਸਾਰੇ ਵੀਰ ਦੇਖਣ ਵੀ ਆਏ ਦੋ ਤਿੰਨ। ਕੱਲ੍ਹ ਟਰੈਕਟਰ ਵੈਸੇ ਪਰਸੋਂ ਦੇ ਦਿੱਤਾ ਸੀਗਾ ਆਪਾਂ ਨੇ ਜੀ, ਉਹਦੇ ਬਾਅਦ ਚ ਵੀ ਦੋ ਤਿੰਨ ਬਾਈ ਸਾਡੇ, ਇੱਕ ਖੋਖਰਾਂ ਤੋਂ ਵੀਰ, ਇੱਕ ਦੋ ਬਾਈ ਹੋਰ ਦੇਖਣ ਆਏ, ਤੇ ਟਰੈਕਟਰ ਚਲੋ ਆਪਣਾ ਪਰਸੋਂ ਵਿਕ ਗਿਆ ਸੀਗਾ ਜੀ ਇਹ। ਤੇ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਬਾਈ ਨੇ ਆਏ ਮੈਂ ਚੁੰਨੀ ਏਰੀਏ ਚੋਂ, ਤੇ ਕਰਾਉਂਦੇ ਹਾਂ ਗੱਲਬਾਤ ਕਿੱਥੇ ਚੱਲਿਆ ਟਰੈਕਟਰ। ਤੇ ਲੋ ਜੀ ਬਾਈ, ਮੌਸਮ ਦੇਖੋ ਕਿੰਨਾ ਘੈਂਟ ਹੋਇਆ ਵਾ, ਬੱਦਲਬਾਈ ਹੋਈ ਵੀ ਹੈ। ਕੱਲ੍ਹ ਵੀ ਮੀਂਹ ਪੈ ਗਿਆ ਆਪਣੇ, ਅੱਜ ਫੇਰ ਮੌਸਮ ਮੀਂਹ ਵਾਲਾ ਹੋਇਆ ਵਾ ਜੀ। ਤੇ 45 ਦਾ ਆਪਾਂ ਬਲੌਗ ਪਾਏ ਸੀ ਬਾਈ, ਇੰਸਟਾ ਤੇ ਵੀ ਪਾਈ ਸੀ ਰੀਲ ਇਹਦੀ, ਤੇ YouTube ਤੇ ਵੀ ਪਾਏ ਸੀਗਾ ਜੀ। ਤੇ ਟਰੈਕਟਰ ਆਪਣਾ ਲਗਭਗ ਦੂਜੇ ਦਿਨ ਹੀ ਹੋ ਗਿਆ ਸੀਗਾ ਸੌਦਾ ਟਰੈਕਟਰ ਦਾ। ਤੇ ਬਾਈ ਨਾਲ ਮਿਲਾਉਂਦੇ ਆ ਜੀ ਸਾਨੂੰ। ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਐਨ ਵਧੀਆ ਵੀਰ।
ਤੇ ਟਰੈਕਟਰ ਬਾਈ ਬਾਈ ਇਹਨਾਂ ਨੇ ਲੱਤਾ ਜੀ। ਕਿਹੜਾ ਪਿੰਡ ਆ ਬਾਈ ਇਹਨਾਂ ਦਾ ਜੀ?
ਸੈਂਪਲੀ।
ਸੈਂਪਲੀ ਪਿੰਡ ਹੈ ਜੀ, ਠੀਕ ਆ।
ਹਾਂਜੀ।
ਸੈਂਪਲੀ ਪਿੰਡ ਪਹਿਲਾਂ ਵੀ ਦੋ ਤਿੰਨ ਟਰੈਕਟਰ ਗਏ ਆਪਣੇ ਕੋਲੋਂ ਜੀ।
ਹਾਂ, ਗਏ ਹੋਏ ਵੀਰ।
ਹਾਂਜੀ ਹਾਂਜੀ। ਤੇ ਇੱਕ ਤਾਂ ਇੰਡੋ ਫਾਰਮ ਦਿੱਤਾ ਹੋਣੀ ਆਪਾਂ ਨੇ ਥੋੜ੍ਹਾ ਬਾਈ ਨਾ ਜੀ।
ਹਾਂ, ਸੈਂਪਲ ਇੱਕ 60 ਗਿਆ ਹੋਇਆ।
ਹਾਂਜੀ ਹਾਂਜੀ, 60 ਗਿਆ ਬਾਈ, ਠੀਕ ਆ। ਤੇ ਬਾਈ ਇਹਨਾਂ ਕੋਲ ਟਰੈਕਟਰ ਸੀਗਾ Ford 3600, ਤੇ ਉਹ ਵੀ ਟਰੈਕਟਰ ਬਾਈ ਇਹਨਾਂ ਨੇ ਦੇਣਾ ਜੀ ਤੁਸੀਂ?
ਹਾਂਜੀ। ਦੇਣਾ ਵੀਰ।
ਠੀਕ ਹੈ ਜੀ। Ford 90 model ਹੈ ਜੀ?
90 ਮਾਡਲ।
Ford 90 model ਹੈ ਜੀ, ਉਹ ਬਾਈ ਇਹਨਾਂ ਨੇ ਦੇਣਾ ਟਰੈਕਟਰ। ਤੇ 45 ਦਾ, 45 ਲੈਣ ਦਾ ਕਿਵੇਂ ਮਨ ਬਣਿਆ ਜੀ Ford ਦੇ ਕੇ?
ਬਸ ਉਦਾਂ ਹੀ ਵੀਰ, ਸ਼ੌਂਕ ਨੂੰ।
ਅੱਛਾ,
ਉਹਦਾ ਸ਼ੌਂਕ ਪੂਰਾ ਕਰ ਲਿਆ, ਹੁਣ ਇਹਦਾ ਕਰਨਾ ਆਪਾਂ ਨੇ।
ਠੀਕ ਹੈ ਜੀ, ਠੀਕ ਹੈ। ਟਰੈਕਟਰ ਵਧੀਆ ਉਹ?
ਉਹ ਹਾਂ, ਵਧੀਆ ਵੀਰ ਟਰੈਕਟਰ ਉਹ।
ਠੀਕ ਹੈ ਜੀ।
ਸਾਫ ਸੁਥਰੀ ਹਾਲਤ ਆ ਉਹਦੀ ਆਪਣੀ।
ਚਲੋ ਆਪਣਾ ਨੰਬਰ ਦੇ ਦਿਓ, ਜੇ ਕੋਈ ਹੋਇਆ ਤੁਹਾਡੇ ਨਾਲ ਕੰਟੈਕਟ ਕਰ ਲੂਗਾ ਜੀ, ਹੈ ਨਾ ਜੀ?
ਹਾਂ। ਹਾਂ ਵੀਰ, ਹਾਂ।
ਠੀਕ ਹੈ। ਟਰੈਕਟਰ ਸਾਫ਼ ਸੁਥਰਾ ਬਾਈ, ਫੋਟੋਆਂ ਫੋਟੋਆਂ ਦੇਖਿਆ ਬਾਈ ਇਹਨਾਂ ਦਾ ਜੀ। ਤੇ
ਫੋਟੋ ਕਲਿੱਪ ਲਾ ਦਿਓ ਚਾਹੇ, ਉਹਨਾਂ ਨਾਪ ਦੇ ਦਾਂਗੇ ਤੁਹਾਨੂੰ।
ਨਾ ਕੋਈ ਗੱਲ ਨਹੀਂ, ਹਾਂਜੀ ਨਾ ਫੋਟੋਆਂ ਹੈਗੀਆਂ ਮੇਰੇ ਕੋਲ।
ਠੀਕ।
ਠੀਕ ਹੈ ਜੀ। ਹੋਰ ਬਾਪੂ ਜੀ ਠੀਕ ਠਾਕ ਜੀ?
ਹਾਂ ਜੀ, ਠੀਕ ਹੈ ਜੀ।
ਠੀਕ ਹੈ ਜੀ, ਮੁਬਾਰਕਾਂ ਤੁਹਾਨੂੰ ਟਰੈਕਟਰ ਦੀਆਂ।
ਮੁਬਾਰਕਾਂ ਤੈਨੂੰ ਵੀ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਤੁਸੀਂ ਤਿੰਨੇ ਜਣੇ ਆਏ ਸੌਦਾ ਕਰਨ, ਠੀਕ ਹੈ ਨਾ ਜੀ। ਸਲਾਹ ਨਾਲ ਜਦੋਂ ਆਪਾਂ ਪਰਿਵਾਰ ਨਾਲ ਮਿਲ ਜੁਲ ਕੇ ਚੱਲਦੇ ਹਾਂ ਤਾਂ ਕੰਮ ਵਧੀਆ ਰਹਿੰਦਾ ਜੀ।
ਹਾਂ।
ਹਾਂਜੀ ਹਾਂ, ਟਰੈਕਟਰ ਪਸੰਦ ਆ ਬਾਈ?
ਹਾਂ ਵੀਰ, ਪੂਰਾ ਪਸੰਦ।
ਠੀਕ ਹੈ। ਟਰੈਕਟਰ ਐਨ ਰੇਟ 'ਚ ਦਿੱਤਾ ਕਿਵੇਂ?
ਹਾਂ, ਰੇਟ 'ਤੇ ਵੀਰੇ।
ਠੀਕ ਹੈ ਜੀ, ਚਲੋ ਵਧੀਆ ਬਾਈ, ਵਾਧਾ ਕਰੇ ਤੁਹਾਨੂੰ।
ਹਾਂ ਜੀ।
ਠੀਕ ਨਹੀਂ ਜੀ?
ਠੀਕ ਹੈ ਵੀਰ।
ਤੇ ਠੀਕ ਆ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ।
ਤੇਰਾ ਵੀਰੇ ਸ਼ੁਕਰੀਆ।
ਸਾਰਿਆਂ ਨੂੰ ਵੱਧ ਵਧਾਈਆਂ ਵੀਰ ਨੂੰ, ਇਹਨੂੰ ਵੱਧ ਸ਼ੌਂਕ ਆ।
ਹਾਂ ਹਾਂ, ਇਹਨੂੰ ਵੱਧ ਸ਼ੌਂਕ ਹੈ।
ਹਾਂ ਬਾਈ, ਦੋ ਤਿੰਨ ਸਮਾਨ ਨਾਲੇ ਲੈ ਕੇ ਆਇਆ ਆ, ਜਾਲੀ ਇੱਕ, ਆਹ ਏਅਰ ਕਲੀਨਰ, ਆਹ ਦਾ ਤੇ ਖੁੱਲਿਆ ਨਹੀਂ, ਇਹ ਜਾ ਕੇ ਖੋਲੂਗਾ। ਠੀਕ ਨਹੀਂ ਜੀ? ਬਾਕੀ ਬਾਈ ਨੇ ਟਾਇਰ, ਬਾਈ ਟਾਇਰ ਪਾਉਂਗੇ ਇਹਨੂੰ ਪਿਛਲੇ?
ਹਾਂ, ਹੁਣ ਚਾਰੇ ਟਾਇਰ ਪਾ ਕੇ ਲੈ ਕੇ ਜਾਵਾਂਗੇ।
ਅੱਛਾ, ਤੇ ਬਾਈ ਨੇ ਕਹਿੰਦੇ ਟਾਇਰ ਪਵਾ ਕੇ ਜਿਹੜੀ ਹੋਰ ਕੱਚ ਪਾ ਕਰਕੇ ਤਾਂ ਟਰੈਕਟਰ ਘਰਾਂ ਵਾੜਨਾ ਜੀ।
ਹਾਂ।
ਠੀਕ ਹੈ ਬਾਈ, ਸ਼ੌਂਕ ਸ਼ੌਂਕ ਦੀ ਗੱਲ ਹੁੰਦੀ ਹੈ ਜੀ, ਹਨਾ ਜੀ?
ਸ਼ੌਂਕ ਦੀ ਵੀਰੇ।
ਬਿਲਕੁਲ ਜੀ ਬਿਲਕੁਲ। ਨਹੀਂ ਹਰੇਕ ਬੰਦਾ ਪੁਰਾਣੇ ਟਰੈਕਟਰ ਟਾਇਰ ਨਵੇਂ ਪਾਉਂਦਾ ਨਹੀਂ, ਅਗਲਾ 10-15 ਹਜ਼ਾਰ ਲੈ ਕੇ ਸਾਰ ਲੈਂਦਾ ਜੀ, ਹਨਾ ਜੀ?
ਨਾ ਨਾ।
ਬਿਲਕੁਲ। ਠੀਕ ਹੈ ਜੀ ਬਾਈ, ਲੋ ਰੱਬ ਦਾ ਨਾਮ ਜੀ।
ਠੀਕ ਹੈ ਵੀਰੇ, ਠੀਕ।
ਓਕੇ ਜੀ। ਤੇ ਟਰੈਕਟਰ ਦਾ ਬਾਈ ਤੁਹਾਨੂੰ ਦਿਖਾਤਾ ਸੀਗਾ ਵੀਡੀਓ 'ਚ ਆਪਾਂ ਨੇ ਪਹਿਲਾਂ ਹੀ, ਇਹ 2002 ਮਾਡਲ ਸੀਗਾ, ਨੰਬਰ HR ਸੀਗਾ ਇਹ। ਤੇ ਚੱਲ ਚਲਾਵੇ ਟਰੈਕਟਰ ਵਧੀਆ ਬਾਈ। ਠੀਕ ਹੈ ਜੀ। ਲਓ ਲੋ ਜੀ, ਆਵਾਜ਼ ਵੂਜ ਬਹੁਤ ਸੋਹਣੀ ਆ ਬਾਈ ਟਰੈਕਟਰ ਦੀ, ਕਰੋ ਚੈੱਕ। ਤੇ ਲੋ ਜੀ ਮਿੱਤਰੋ, ਪਹੁੰਚ ਗਏ ਰੋਪੜ ਏਜੰਸੀ ਦੇ ਵਿੱਚ ਬਾਈ।
ਬੜੇ ਦਾ ਤੇ BRT ਦਊਂਗਾ ਤਾਂ 4000।
ਤੇ ਅੱਜ ਬਾਈ ਥੋੜ੍ਹਾ ਜਿਹਾ ਕੰਮਕਾਰ ਆ, ਤੁਹਾਨੂੰ ਪਤਾ ਹੈ ਵੀ ਮੀਂਹ ਪੈ ਗਿਆ ਰੋਪੜ ਵੀ, ਤੇ ਥੋੜ੍ਹਾ ਜਿਹਾ ਜਿਵੇਂ ਕਿ ਸੀਜ਼ਨ ਚੱਲਦਾ ਕੱਦੂ ਦਾ, ਉਹਦੇ ਕਰਕੇ ਥੋੜ੍ਹਾ ਜਿਹਾ ਕੰਮਕਾਰ 'ਚ ਬਾਈ ਥੋੜ੍ਹਾ ਜਿਹਾ ਕੰਮਕਾਰ ਠੰਡਾ ਹੀ ਆ ਨਵਿਆਂ ਦਾ, ਖਾਸ ਕਰਕੇ ਸਾਡਾ ਨਹੀਂ ਸਾਰੀਆਂ ਏਜੰਸੀਆਂ ਦਾ ਜੀ।
ਪੁਰਾਣਾ ਕੱਟ ਕੇ ਲੈ ਜਨੂੰ
ਠੀਕ ਆ, ਕਾਲਾ ਖੜਾ ਸਾਡਾ ਬਾਈ ਜੌਂਡੀਅਰ ਵਾਲਾ। ਹੋਰ ਕਾਲੇ ਬਾਈ ਕਿਆ ਹਾਲ ਹੈ?
ਇਹ ਬਾਈ ਕੱਟ ਕੇ ਗਏ ਆ।
ਠੀਕ ਹੈ ਜੀ। ਹੈਂ ਆ ਬਾਈ ਵਿੱਚ ਆਇਆ ਬਾਈ ਹੁਣ। ਕਾਲੇ ਵੀਰ ਆਪਣਾ ਕਿਵੇਂ ਕੰਮ ਕਾਰ ਨਵਿਆਂ ਦਾ?
ਕੰਮ ਕਾਰ ਵੀਰੇ ਫਿਲਹਾਲ ਤਾਂ ਠੰਡਾ ਹੀ ਹਾਲੇ।
ਠੰਡਾ ਹੀ ਆ ਨਾ, ਕੰਮ 'ਚ ਵੀ ਹੋਵੇ, ਸਹੀ ਗੱਲ, ਬਿਲਕੁਲ ਬਿਲਕੁਲ।
ਲੋਕ ਕੰਮ 'ਚ ਬਿਜੀ ਹੋਏ ਵੇ ਨਾ, ਧਾਨ ਲੱਗਣ ਲੱਗ ਗਏ, ਉਹਦੇ ਕਰੇ ਬਿਜੀ ਹੈ।
ਤੇ ਇਹਨਾਂ ਦਿਨਾਂ 'ਚ ਬਾਈ ਕਿਸੇ ਕੋਲ ਜਾਂਦੇ ਅਗਲਾ ਸਗੋਂ ਕਾਣਦਾ ਤਾਂ ਹੀ।
ਇੱਕ ਅੱਧੇ ਗਾਹਕ ਨਿਕਲਦਾ ਇਹਨਾਂ 'ਚ, ਕਿਉਂ 2 ਮਹੀਨੇ ਥੋੜ੍ਹੇ ਬੰਦੇ ਦੀ ਯਾਰ।
ਹਾਂ ਅਗਲਾ ਕਹਿੰਦਾ ਬਾਈ, ਹਾਂ ਅਗਲਾ ਕਹਿੰਦਾ ਬਾਈ ਕੰਮ ਆ ਯਾਰ ਵੀ ਠੀਕ ਨਹੀਂ, ਔਖਾ ਹੋ ਜਾਂਦਾ।
ਹੁਣ ਅਸੀਂ ਪਿੰਡਾਂ 'ਚ ਘੁੰਮਦੇ ਯਾਰ, ਹਰੇਕ ਬੰਦਾ ਕੋਈ ਕੱਦੂ 'ਚ ਵੜਿਆ ਵਾ, ਕੋਈ ਕਿਤੇ ਗਿਆ ਵਾ, ਕੋਈ ਕਿਤੇ ਗਿਆ, ਐ ਬਿਜੀ ਹੋਏ ਸਾਰੇ।
ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਅਸਲ 'ਚ ਜਿਹੜਾ ਆਹ ਮਹੀਨਾ ਜਾਂ ਤੇ ਅਗਲਾ ਮਹੀਨਾ ਥੋੜ੍ਹਾ ਜਿਹਾ ਮੰਦੇ ਦੇ ਹੀ ਆ।
2 ਮਹੀਨੇ ਮੰਦੇ ਦੀ ਆ।
ਹਾਂ ਬਿਲਕੁਲ ਬਿਲਕੁਲ। ਹੁਣ ਤਾਂ ਜਾਣੀ ਕਿ ਇਹਨਾਂ ਦਿਨਾਂ 'ਚ ਜਿਵੇਂ ਪੁਰਾਣੇ ਟਰੈਕਟਰ ਅਗਲੇ ਮਹੀਨੇ ਤੇ ਪੁਰਾਣੇ ਪੁਰਾਣੇ ਟਰੈਕਟਰ,
ਜਾਣੀ ਅਸਲੀ ਕੰਮ ਜਿਹੜੀ ਜ਼ਿਆਦਾ 8ਵੇਂ ਮਹੀਨੇ ਚੱਲਣਾ, ਜ਼ਿਆਦਾ 8ਵੇਂ 'ਚ ਕੰਮ ਚੱਲਣਾ।
ਹਾਂ ਅੱਠਵੇਂ 'ਚ, ਹਾਂ ਬਿਲਕੁਲ ਬਿਲਕੁਲ। ਨਾਲੇ ਅਸਲ 'ਚ ਕੋਈ ਵੀ ਬੰਦਾ ਜਦੋਂ ਚੀਜ਼ ਲੋੜ ਹੁੰਦੀ ਅਗਲਾ ਜਦੇ ਲੈਂਦਾ।
ਬਸ ਬਸ। ਹੁਣ ਅਗਲਾ ਇਹ ਸੋਚਦਾ ਨਾ, ਅਗਲਾ ਕਹਿੰਦਾ ਵੀ ਹੁਣ ਟਰੈਕਟਰ ਲੈ ਲੈ ਕੇ ਪੈਸੇ ਖੜੇ ਦੀ ਕਿਸ਼ਤ ਪੈਣੀ ਹੈ, ਆਹ ਚੀਜ਼ ਦਾ ਫਰਕ ਹੈ।
ਹੁਣ ਜੇ ਆਪ ਹਾਂ ਬਸ ਬਸ ਬਸ, ਉਹੀ ਗੱਲ ਉਹੀ ਗੱਲ।
ਹੁਣ ਅਗਲੇ ਨੇ ਕੱਦੂ ਕਰ ਲਿਆ, ਉਹਦੇ ਬਾਅਦ ਖੜਨਾ ਟਰੈਕਟਰ, ਤੇ ਅਗਲਾ ਕਹਿੰਦਾ ਵੀ ਹੁਣ ਵੀ ਉਨੇ ਦਾ ਵਿਕਣਾ, ਜੇ ਹੁਣ ਤੋਂ 2 ਮਹੀਨੇ ਤੱਕ ਵੇਚੂਗੇ ਤਾਂ ਵੀ ਉਨੇ ਦਾ ਹੀ ਵਿਕਣਾ।
ਉਹੀ ਗੱਲ ਆ।
ਇਹ ਚੀਜ਼ ਹੈ, ਇਹ ਚੀਜ਼ ਦਾ ਫਰਕ ਪੈ ਜਾਂਦਾ।
ਬਿਲਕੁਲ ਬਿਲਕੁਲ, ਉਹੀ ਚੱਕਰ ਆ।
ਅਗਲਾ ਕਹਿੰਦਾ ਕਾਹਨੂੰ ਵਿਆਜ ਭਰਨਾ, ਇਹ ਚੀਜ਼ ਦਾ ਫਰਕ ਪੈ ਜਾਂਦਾ।
ਉਹੀ ਗੱਲ ਆ। ਆਹੋ ਅਗਲਾ ਬਹੁਤ ਕੁਛ ਸੋਚਦਾ ਬਾਈ ਲੈਣੇ ਵਾਲਾ।
ਯਾਰ ਹੁਣ ਜਿਹਨੇ ਖੜੇ ਟਰੈਕਟਰ ਦਾ 20-30 ਹਜ਼ਾਰ ਰੁਪਏ ਭਰਨਾ, ਅਗਲਾ ਕਹਿੰਦਾ ਬਚਦੇ ਹੀ ਉਹ।
ਹਾਂ ਬਚਦਾ ਹੀ ਆ, ਸਹੀ ਗੱਲ ਆ, ਸਹੀ ਗੱਲ ਆ।
ਇਹ ਚੀਜ਼ ਹੈ
ਕੋਈ ਵੀ ਚੀਜ਼ ਕਾਹਦੇ ਟਾਈਮ ਨਾਲ ਹੀ ਆ ਬਾਈ, ਠੀਕ ਨੀ।
ਟਾਈਮ ਨਾਲ ਹੀ।
ਜਿਵੇਂ ਹੁਣ ਏਸੀਆਂ ਦਾ ਟਾਈਮ ਤਾਂ ਆਹ ਹੁਣ ਪਿਛਲੇ 2 ਮਹੀਨੇ ਪੂਰੇ ਵਿਕੇ।
ਬਸ ਬਸ। ਏਸੀ ਇਨਵੇਟਰ ਇਹੀ ਚੱਲੇ ਜ਼ਿਆਦਾ,
ਹਾਂ ਏਸੀ ਹੁਣ ਮੀਂਹ ਪੈ ਗਿਆ, ਦੇਖੋ ਹੁਣ ਏਸੀਆਂ ਦੀ ਸੇਲ ਘੱਟ ਜਾਣੀ।
ਸੇਲ ਘੱਟ ਜਾਣੀ। ਹੁਣ ਤਾਂ ਤਕਰੀਬਨ ਬਰਸਾਤ ਚ ਯਾਰ ਘਟੇ ਜਾਂਦਾ ਕੰਮ ਕੋਈ ਵੀ ਹੈ।
ਕੋਈ ਵੀ ਕੰਮ ਆ। ਹਾਂ ਬਿਲਕੁਲ ਬਿਲਕੁਲ ਬਿਲਕੁਲ। ਕੱਪੜੇ ਦਾ ਕੰਮ ਹੈ, ਕੱਪੜੇ ਜਦੋਂ ਵਿਆਹ ਸ਼ਾਦੀਆਂ ਟਾਈਮ ਹੁੰਦਾ ਜ਼ਿਆਦਾ ਵੱਧ ਵਿਕਦਾ।
ਉਹ ਹੁਣ ਗਾਹਾਂ ਸਾਉਣ ਭਾਦੋ ਅੱਸੂ ਦੇ ਮਹੀਨੇ ਚੱਲਣਾ ਹੋਈ, ਆਹ ਵਿਆਹ ਦਾ ਸੀਜ਼ਨ ਚੱਲਦਾ।
ਹਾਂ ਉਹ ਲੈ ਬਾਈ ਕਾਲੇ ਬਾਈ ਨੂੰ ਲਾਗੇ ਦੇ ਬੰਦੇ ਛੇੜਨ ਫੋਨ ਕਰਕੇ, ਤਾਂ ਕਰਕੇ ਕੰਮ ਵਿੱਚ ਵਿਚਾਲੇ ਰਹਿ ਗਿਆ। ਕਾਲਾ ਬਾਈ ਲੰਘ ਗਿਆ ਸ਼ਰਮ ਦਾ ਮਾਰਾ। ਤੇ ਮੌਸਮ ਨੂੰ ਦੇਖੋ ਬਾਈ, ਫੇਰ ਬੱਦਲਬਾਈ ਹੋਈ ਵੀ ਆ। ਠੀਕ ਹੈ ਜੀ, ਮੀਂਹ ਡੇਲੀ ਮਾੜਾ ਮੋਟਾ ਪੈ ਜਾਂਦਾ, ਜੇ ਥੋੜ੍ਹਾ ਹੀ ਪਵੇ ਡੇਲੀ ਪੈ ਜਾਂਦਾ। ਠੀਕ ਹੈ ਜੀ, ਤੇ ਉਮੀਦ ਹੈਗੀ ਆ ਵੀ ਮੀਂਹ ਕਣੀਆਂ ਉਤਰ ਆਉਂਗੀਆਂ ਜਿਹੜੇ ਹਿਸਾਬ ਨਾਲ ਬੱਦਲ ਹੋਇਆ ਵਾ। ਤੇ ਮਹੀਨਾ ਵੀ ਬਾਈ ਸਾਉਣ ਦਾ ਚੱਲ ਰਿਹਾ। ਤੇ ਟਰੈਕਟਰ ਦੇਖੋ ਐਨ ਮਾਹੌਲ ਪੂਰਾ ਵਧੀਆ ਹੋਇਆ। 5 5:30 ਵਜੇ ਬਾਈ ਹੁਣ ਤਕਰੀਬਨ ਟਰੈਕਟਰ ਲਾ ਦਿੰਦੇ ਆ। ਹੁਣ ਤੇ ਇਹਨਾਂ ਦਿਨਾਂ ਦੇ ਬਾਅਦ ਹੁਣ ਤੇ ਦਿਨਾਂ ਦਾ ਫਰਕ ਪੈਣਾ, ਹੁਣ ਤਾਂ ਦਿਨ ਘਟਣੇ ਸ਼ੁਰੂ ਹੋ ਜਾਣੇ ਬਾਈ। ਸ਼ਾਇਦ 21 ਪਤਾ ਨਹੀਂ 22 ਜੂਨ ਸਾਰਿਆਂ ਨੂੰ ਬੜਾ ਦਿਨ ਹੁੰਦਾ। ਹੁਣ ਤੇ ਇੱਕ ਇੱਕ ਦੋ ਦੋ ਮਿੰਟ ਦਾ ਫਰਕ ਪੈ ਕੇ ਦਿਨਾਂ ਦਾ ਫਰਕ ਪੈਣ ਲੱਗ ਜਾਣਾ।
ਤੇ ਬਾਕੀ ਬਾਈ ਸਬਸਿਡੀਆਂ ਦੀ ਵੀ ਇੱਕ ਲਿਸਟ ਹੋਰ ਨਿਕਲੀ ਆ ਸੁਪਰ ਸੀਡਰਾਂ ਦੀ, ਜਿੰਨੇ ਵੀ ਆਪਣੇ CRM scheme ਦੇ ਵਿੱਚ ਜਿੰਨਿਆਂ ਨੇ ਵੀ ਸਬਸਿਡੀਆਂ ਭਰੀਆਂ ਹੋਈਆਂ, ਜਿਵੇਂ ਕਿ ਤੁਹਾਨੂੰ ਦੱਸਿਆ ਤੇ ਉਹਦੀਆਂ ਦੋ ਤਿੰਨ ਲਿਸਟਾਂ ਦੇ ਵਿੱਚ ਨਾਮ ਆਉਣੇ ਆ ਬਾਈ। ਉਹਦਾ ਮੈਂ ਕੱਲ੍ਹ ਨੂੰ ਆਪਾਂ ਕਰੂੰਗੇ ਬਾਈ, ਜਿਹਦੇ ਨਿਕਲੀ ਇੱਕ ਵਾਰ ਫੋਨ ਕਰਨਾ ਸਾਡਾ ਫਰਜ਼ ਹੁੰਦਾ ਬੰਦਿਆਂ ਨੂੰ, ਠੀਕ ਹੈ। ਅੱਜ ਟਾਈਮ ਲੱਗਿਆ ਨਹੀਂ, ਕੱਲ੍ਹ ਨੂੰ ਫੋਨ ਕਰਾਂਗੇ ਜੀ। ਤੇ ਵੈਸੇ ਤਾਂ ਬਾਈ ਪਤਾ ਲੱਗ ਜਾਂਦਾ, ਫੋਨ ਹੋਰ ਜਿਹੜੇ ਕੰਪਨੀ ਵਾਲੇ ਫੋਨ ਕਰ ਦਿੰਦੇ ਆ ਵੀ ਹਾਂ ਤੁਹਾਡੀ ਸਕੀਮ ਨਿਕਲ ਗਈ, ਪਤਾ ਲੱਗ ਜਾਂਦਾ ਬੰਦਿਆਂ ਨੂੰ, ਠੀਕ ਹੈ ਜੀ। ਤੇ ਚੱਲਦੇ ਹਾਂ ਜੀ ਆਪਾਂ ਵੀ ਅੱਜ ਲਾਈਏ ਟਰੈਕਟਰ ਅੰਦਰ। ਤੇ ਵੀਡੀਓ ਵਿੱਚ ਇੰਨਾ ਹੀ ਜੀ। ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਜ਼ਰੂਰ ਕੰਟੈਕਟ ਕਰ ਸਕਦਾ ਜੀ। ਨੰਬਰ ਆਪਣਾ 81461 78790। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ। ਸਾਰੇ ਵੀਰਾਂ ਦਾ ਧੰਨਵਾਦ।